ਮੁੜ ਇੱਕ ਨੰਬਰ ਦਾ ਸੂਬਾ ਬਣਨਾ ਚਾਹੀਦਾ ਹੈ। ਤੇ ਉਹੀ ਫਿਲਾਸਫੀ ਹੈ ਜਿਹੜੀ ਉਹ ਮੇਰੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਦੀ ਸੀਗੀ। ਉਸੇ ਫਲਸਫੇ ਦੇ ਉੱਪਰ ਚੱਲਦੇ ਹੋਏ ਜਿੱਥੇ ਪਹਿਲਾਂ ਬਹੁਤ ਸਾਰੇ ਕੰਮ ਜੋ ਵੀ ਤੁਹਾਡਾ ਹੁਕਮ ਆਉਂਦਾ ਹੈ ਕਿ ਇਸ 52 ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਹੋਣੇ ਚਾਹੀਦੇ ਨੇ, ਪਹਿਲਾਂ ਹੀ ਤਕਰੀਬਨ 65 ਕਰੋੜ ਦੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ। ਤੇ ਅੱਜ ਵੀ ਸਾਥੀਓ ਮੇਰੇ ਵੀਰੋ, 2 ਕਰੋੜ 65 ਲੱਖ ਰੁਪਏ ਦੇ ਕੰਮ ਨੇ ਜਿਹੜੇ ਉਹ ਅੱਜ ਵੀ ਨੀਂਹ ਪੱਥਰ ਰੱਖਣ ਜਾ ਰਹੇ, ਜਿਹਦੇ 'ਚ 25 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਇੱਕ ਆਮ ਆਦਮੀ ਕਲੀਨਿਕ ਹੈ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ। 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਤਿ ਆਧੁਨਿਕ ਗਿਆਨੀ ਗਿਆਨ ਸਿੰਘ ਜੋ ਲਾਇਬ੍ਰੇਰੀ ਹੈ ਉਹ ਬਣਾਈ ਜਾ ਰਹੀ ਹੈ ਔਰ ਤਕਰੀਬਨ 90 ਲੱਖ ਰੁਪਏ ਦੇ ਨਾਲ ਸੀਚੇਵਾਲ ਮਾਡਲ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਤਾਂ ਕਿ ਪਾਣੀ ਦੀ ਨਿਕਾਸੀ ਦਾ ਇੰਤਜ਼ਾਮ ਹੈ ਜਿਹੜਾ ਉਹ ਹੋ ਸਕੇ। ਸੋ ਇਹੀ ਸੋਚ, ਜਿਸ ਸੋਚ ਦੇ ਲਈ ਕਿ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਸਰਪਟ ਦੌੜੇ ਭੱਜੇ, ਉਹਨਾਂ ਸੋਚ ਦੇ ਲਈ ਹੀ ਸੰਤਾਂ ਨੇ ਆਪਣੀ ਸਾਰੀ ਉਮਰ ਲਾਈ ਤੇ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚਿਆ। ਸੋ ਮੇਰੇ ਵੀਰੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਮਗਰੋਂ ਤੁਸੀਂ ਸਾਰਿਆਂ ਨੇ ਜੋ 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 ਸਾਥੀ ਚਾਹੁੰਦੇ ਨੇ, ਜਿਨ੍ਹਾਂ ਦੀ ਸਿਹਤ ਅਲਾਓ ਕਰਦੀ ਹੈ, ਇਜਾਜ਼ਤ ਦਿੰਦੀ ਹੈ, ਉਹ ਸਾਰੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਉਹ ਤੁਸੀਂ ਵੀ ਖੂਨਦਾਨ ਕਰਕੇ ਜਾਇਓ ਤਾਂ ਕਿ ਆਪਾਂ ਕਿਸੇ ਲੋੜਵੰਦ, ਕਿਸੇ ਗਰੀਬ, ਕਿਸੇ ਜ਼ਰੂਰਤਮੰਦ ਜਿਹਨੂੰ ਹਸਪਤਾਲ ਦੇ ਵਿੱਚ ਜ਼ਰੂਰਤ ਹੋਵੇ ਖੂਨ ਦੀ, ਆਪਾਂ ਉਹਦੇ ਚ ਆਪਦਾ ਇੱਕ ਛੋਟਾ ਜਿਹਾ ਯੱਗ ਦੇ ਵਿੱਚ ਹਿੱਸਾ ਜਿਹੜਾ ਉਹ ਪਾ ਸਕੀਏ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਅਮਨ ਅਰੋੜਾ ਜੀਆਂ ਦਾ, ਜਿਨ੍ਹਾਂ ਨੇ ਸੰਖੇਪ ਸ਼ਬਦਾਂ ਦੇ ਵਿੱਚ ਹੀ ਜਿਹੜੇ ਆਪਣੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਪਿਆਰੇ ਲੋਕੋ, ਤਾਂ ਆਪਾਂ ਨੂੰ ਵੀ ਇਹ ਸਮਝਣ ਦੀ ਲੋੜ ਆ ਕਿ ਇੱਕ ਵਾਰੀ ਮੁਖੀ ਜਿਹੜੇ ਸਾਡਾ ਹੁਣ ਤੱਕ ਖੂਨ ਪੀਂਦੇ ਆਏ ਨੇ, ਤੇ ਇੱਕ ਇਹ ਲੀਡਰ ਨੇ ਜਿਹੜੇ ਲੋਕਾਂ ਦੇ ਲਈ ਕੋਲੋਂ ਆਪਣਾ ਖੂਨ ਜਿਹੜਾ ਉਹ ਦਾਨ ਕਰਨ ਗਏ ਨੇ। ਤਾਂ ਆਪਾਂ ਨੂੰ ਇਹ ਸਿੱਖਣ ਦੀ ਲੋੜ ਆ ਤੇ ਸਮਝਣ ਦੀ ਲੋੜ ਆ। ਸੋ ਮੰਚ ਵੱਲੋਂ ਸਮੁੱਚੀ ਸੰਗਤ ਦਾ, ਲੌਂਗੋਵਾਲ ਐਮਸੀ ਸਾਹਿਬਾਨ, ਪ੍ਰਧਾਨ ਸਾਹਿਬਾਨ, ਵੱਖ-ਵੱਖ ਪਿੰਡਾਂ ਪਿੰਡੀਆਂ ਤੋਂ ਆਏ ਪੰਚ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਕਿ ਤੁਸੀਂ ਆਪਣਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਤੇ ਸੱਚੇ ਦਿਲੋਂ ਸਬਜ਼ੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਆਏ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਸਰ ਦੇਖਿਓ ਜੀ, ਦੇਖਿਓ ਜੀ।
ਕੋਈ ਗੱਲ ਕਰਾਵੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬੀਆਂ ਦੀ ਗੱਲ ਕਰੇ, ਤੇ ਅੱਜ ਲੋਕਾਂ ਨੂੰ
ਆਜੋ ਆਜੋ, ਰਾਮ ਰਾਮ। ਅੱਗੇ ਲੱਗ ਜਾਓ।
थोड़ी ना हवा छोड़ दो, पसीने आ रहे हैं सिर पे ना, सिर में नहीं आना चाहिए, सिर में पसीना आ रहा है।
ਥੋੜਾ ਯਾਰ ਐਸਪੀ ਆ ਤਾਂ ਐਸਪੀ ਆ ਨਾ, ਫਿਰ ਹੋਊਗਾ ਕੋਈ।
वो बिल जो भी ले आओ आप, इनको बोलना जूस भी ले आए, जूस भी मंगा दो, जूस मंगा दो, जूस सर के लिए। सर हाँ जी, 350 ml है। हाँ, नहीं, 450 भी होता है सर। हाँ जी सर, 5-10 minute, depend on sir circulation. नहीं नहीं, गाढ़ा नहीं है, नॉर्मल है। गाढ़ा तो सर आता ही नहीं है, वो तो ना ट्यूब में ही खत्म हो जाता है। हाँ जी, राइट। इसमें 49 ml तो वो भी है, एंटीकोगुलेंट भी है, मतलब ऑलरेडी इसमें केमिकल भी है। 49 ml है, तो आप लगा लो आपका 280 या 270 ml ही आएगा। अभी तो है 200 ml। हाँ जी सर। हाँ, स्टैंडर्ड टाइम सर, अगर मान लो आपका बीपी राइज है तो वो 3-4 मिनट 5 मिनट लगते हैं, बट सर कई लोगों का बीपी से बड़ा होता है, उनका बॉडी का वो उसकी वजह से होता है। हाँ, उसकी बॉडी जैसे आपका नॉर्मल है तो आपका नॉर्मल 5-10 मिनट कोई बड़ी बात नहीं है।
ਥੋੜਾ ਜਿਹਾ ਰਾਜ
हाँ, बस होने वाला है। बस सर, 2 मिनट बाद लेना है, लेटे रहना ना फिर। सर होल्ड कर लो, बेंड कर लो। नहीं नहीं सर, लेटे रहो, अभी लेटे रहो, एकदम से वो होता है ना।
ਇਹਨਾਂ ਸਰਟੀਫਿਕੇਟ ਵੇਖਣੇ ਪੈਣੇ ਜਦੋਂ ਤੁਹਾਡੇ ਕੋਲ ਆਉਣਗੇ ਨਾ ਅਗਲੀ ਵਾਰੀ। ਅਗਲੀ ਵਾਰੀ ਸਰਟੀਫਿਕੇਟ ਵੇਖ ਕੇ ਰਿਪੋਰਟ ਬਣਾਂਗੇ।
ਗੱਲ ਠੀਕ ਹੈ।
ਜੇ ਬੰਦੇ ਨੇ ਕਹਿਣਾ ਤਾਂ ਲੈ ਕੇ
ਹਾਂ, ਕੋਈ ਗੱਲ ਨਹੀਂ, ਤੁਸੀਂ ਕਢਾ ਜਿਓ, ਕੋਈ ਗੱਲ ਨਹੀਂ। ਫੋਟੋ ਪਾਤੇ ਨੇ ਐ ਮੈਂ ਕਿਹਾ ਇੱਕ ਦੂਜੇ ਨਾਲ ਫੋਟੋ ਖਿਚਾ ਕੇ ਮੁੜ ਕੇ ਹੁਣ ਆਪ ਹੀ ਕਢਾ ਲਿਓ। ਠੀਕ ਹੈ ਜੀ ਗੱਲ। ਕਹਿੰਦੇ ਇੱਕ ਵਾਰ ਤੁਹਾਡੇ ਨਾਲ ਜਾਣਾ, ਮੈਂ ਕੋਈ ਲੋੜ ਨੀ, ਮੇਰਾ ਸਰ ਜੀ, ਤੁਸੀਂ ਕਢਾਓ।
ਇਹ ਅਸੀਂ ਫੋਟੋ ਪਾ ਦਾਂਗੇ ਤੁਹਾਨੂੰ ਜੀ, ਅਸੀਂ ਇਕੱਲੀ ਇਕੱਲੀ ਫੋਟੋ ਪਾ ਦਾਂਗੇ। ਹੋ ਜਾਈ ਫਿਰ ਆ ਜਾਓ ਜੀ, ਬੈਠ ਜਾਓ।
ਇਹ ਪਾਰਟੀ ਵੱਲੋਂ ਹੀ
अभी 2 मिनट बाद लगा।
ਬੁਖਾਰ ਹਵਾ ਛੱਡ ਦੋ, ਹਵਾ ਛੱਡ
अभी नहीं, अभी वो आ गया, जूस आ गया, बिठा दे।
ਬੈਠੇ ਰਹੋ ਇੱਥੇ, ਬੈਠੇ ਰਹੋ, ਫੋਟੋ ਖਿਚਾ ਲਓ।
वो ले आओ सर, लिक्विड ले लिक्विड ले।
ਪਾਣੀ ਲੈ ਲਈਏ ਪਹਿਲਾਂ। ਉਹ ਦੁੱਧ ਦਾ ਕੀ ਹੈ ਉਹਦੇ ਚ?
सर बैठ
ਲਓ ਜੀ, ਲਓ ਜੀ, ਲਓ ਲਓ
ਬਾਬਾ ਠੀਕ ਹੈ, ਜਾਓ।
अरे बैठे बैठे। अभी तो नहीं होगा सर, कुछ और भी ले लो साथ में कॉलेज। एक मिनट रोक।
ਰੋਕਣਾ ਹੁਣ ਕੇਲਾ ਦੀ
अभी सर आप बैठे रहो 2 मिनट और, क्योंकि हाँ, 2 मिनट फैन थोड़ा ना फैन आने दो।
ਹਲਕਾ ਜਿਹਾ ਛੱਡ ਦਿਓ ਉੱਤੇ।
2 मिनट बाद अभी लगा सर, बैठ जाओ आप, बैठ जाओ, हवा आने दो।
ਬੈਠ ਜਾਓ।
ਸਰ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਸਰ, ਤੁਸੀਂ ਮੇਰੇ ਪਿੱਛੇ, ਮੇਰੀ ਹਾਂਜੀ ਹਾਂਜੀ, ਆ ਜਾਓ, ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ, ਮੀਡੀਆ ਨੂੰ ਮੀਡੀਆ ਨੂੰ ਕਰ
ਕੋਈ ਗੱਲ ਨਹੀਂ, ਕੋਈ ਗੱਲ ਇੱਕ ਮਿੰਟ ਆ ਜੀ ਇੱਧਰ, ਬਾਅਦ ਚ ਕਰ ਲਓ।
कोई नहीं आने दो।
ਹਾਂਜੀ ਅਮਨ ਜੀ,
ਸਰ, ਅੱਜ ਕਿਵੇਂ ਦੇਖਦੇ ਹੋਗੇ ਚੰਦ ਸਿੰਘ ਲੌਂਗੋਵਾਲ ਦੇ ਅੱਜ ਤੁਸੀਂ 40ਵੀਂ ਬਰਸੀ ਤੇ ਪਹੁੰਚੇ ਹੋ, ਖੁਦ ਖੂਨਦਾਨ ਕੀਤਾ ਹੈਗਾ, ਕਿਸ ਤਰ੍ਹਾਂ ਦਾ ਮੈਸੇਜ ਇੱਕ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਮੈਂ ਸਮਝਦਾ ਵੀ ਮੰਨ ਕੇ ਚੱਲਦਾ ਕਿ ਸੰਤ ਚੰਦ ਸਿੰਘ ਲੌਂਗੋਵਾਲ ਜੀ ਨੇ ਆਪਦੇ ਖੂਨ ਦਾ ਬਲੀਦਾਨ, ਆਪਦੀ ਜ਼ਿੰਦਗੀ ਦਾ ਬਲੀਦਾਨ ਦੇ ਦਿੱਤਾ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ, ਪੰਜਾਬ ਭੁੱਖ ਵਸਦਾ ਰਹੇ ਉਹਦੇ ਲਈ। ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ 52 ਸ਼ਹੀਦਾਂ ਦੀ ਪਵਿੱਤਰ ਧਰਤੀ ਲੌਂਗੋਵਾਲ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੋਇਆ, ਉੱਥੇ ਹੀ 2 ਕਰੋੜ 65 ਲੱਖ ਰੁਪਏ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਾਉਣ ਜਾ ਰਹੇ ਹਾਂ। ਔਰ ਇਹਦੇ ਨਾਲ ਨਾਲ ਸਾਡੀ ਇਹ ਸੋਚ ਹੈ ਕਿ ਇਹੋ ਜਿਹੇ ਪਵਿੱਤਰ ਮੌਕਿਆਂ ਦੇ ਉੱਪਰ ਰਾਜਨੀਤਿਕ ਰੈਲੀਆਂ ਕਰਕੇ ਜਿੱਥੇ ਸਿਰਫ ਇੱਕ ਦੂਜੇ ਤੇ ਚਿੱਕੜ ਉਛਾਲਿਆ ਜਾਂਦਾ ਹੈ, ਉਹਦੇ ਨਾਲੋਂ ਬਿਹਤਰ ਇਹ ਹੈ ਕਿ ਕੋਈ ਪੁੰਨ ਦਾ ਕੰਮ ਕਰੋ ਤਾਂ ਕਿ ਇਨਸਾਨੀਅਤ ਦਾ ਭਲਾ ਵੀ ਹੋ ਸਕੇ। ਸੋ ਉਸੇ ਮਕਸਦ ਦੇ ਨਾਲ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਸਰਕਾਰ ਬਣੀ ਹੈ, ਅਸੀਂ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਚਾਰੇ ਸਾਲਾਂ ਦੇ ਵਿੱਚ ਅਸੀਂ ਉਹ ਲਗਾਉਂਦੇ ਹਾਂ ਤਾਂ ਕਿ ਕਿਸੇ ਲੋੜਵੰਦ ਦੀ ਜ਼ਿੰਦਗੀ ਜਿਹੜੀ ਉਹ ਬਚਾਈ ਜਾ ਸਕੇ। ਔਰ ਮੇਰੀ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਮੌਕਾ ਮਿਲੇ ਤੇ ਇਹੋ ਜਿਹੇ ਪਵਿੱਤਰ ਮੌਕੇ ਦੇ ਉੱਪਰ ਖੁੰਝਣਾ ਨਹੀਂ ਚਾਹੀਦਾ, ਆਪ ਅੱਗੇ। ਸਮਝਦਾ ਕਿ ਇਹ ਤਾਂ ਇੱਕ ਪਵਿੱਤਰ ਕਾਰਜ ਹੈ, ਇਹ ਤਾਂ ਸਾਰਿਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ। ਸੋ ਮੈਂ ਤਾਂ ਆਪਦੇ ਇੱਕ ਮਨ ਦੇ ਵਿੱਚ ਵੀ ਹੁੰਦਾ ਔਰ ਇੱਕ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਆਪ ਵੀ ਬਲੱਡ ਡੋਨੇਟ ਕੀਤਾ।
ਲੌਂਗੋਵਾਲ ਸਿੱਖ ਇਤਿਹਾਸ ਦੇ ਵਿੱਚ ਵੱਡਾ ਨਾਮ ਰੱਖਦਾ ਹੈ, ਭਾਵੇਂ ਪੰਜਾਬ ਦੇ ਇਤਿਹਾਸ ਦੀ ਗੱਲ ਕਰ ਲਈਏ, ਪਰ ਹੁਣ ਤੱਕ ਬਹੁਤ ਸਰਕਾਰਾਂ ਆਈਆਂ, ਪਰ ਹੁਣ ਤੱਕ ਦੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਉਹੀ ਗੱਲ ਕਹਿਣਾ ਨਾ ਵੀ ਜੇ ਤਾਂ ਹੁਣ ਮੈਂ ਇਸ ਸਾਡੇ ਤੋਂ ਪਹਿਲਾਂ ਵਾਲਿਆਂ ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤੇ ਫਿਰ ਉਹੀ ਰਾਜਨੀਤਿਕ ਚਿੱਕੜ ਉਛਾਲੀ ਹੀ ਹੋ ਜਾਂਦੀ ਹੈ, ਉਹ ਮੈਂ ਕਦੇ ਕੀਤੀ ਨਹੀਂ ਹੈਗੀ। ਮੈਂ ਸਿਰਫ ਇੰਨਾ ਜਾਣਦਾ ਕਿ ਮੈਨੂੰ ਸੇਵਾ ਸੌਂਪੀ ਨੂੰ 3.5 ਸਾਲ ਹੋਏ ਨੇ ਸੁਨਾਮ ਹਲਕੇ ਵੱਲੋਂ ਤੇ ਲੌਂਗੋਵਾਲ ਵੱਲੋਂ। ਅੱਜ 65 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਇਕੱਲੇ ਲੌਂਗੋਵਾਲ ਨਗਰ ਦੇ ਵਿੱਚ ਉਹ ਹੋ ਚੁੱਕੇ। ਅੱਜ ਵੀ 2 ਕਰੋੜ 65 ਲੱਖ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਆਸਾਨ ਹੈ, ਮੈਂ ਇਹ ਸਮਝਦਾ ਕਿ ਇਹੋ ਜਿਹੀ ਪਵਿੱਤਰ ਧਰਤੀ ਜਿਹਨੇ ਤੁਹਾਨੂੰ ਮੌਕਾ ਬਖਸ਼ਿਆ ਹੋਵੇ, 52 ਸ਼ਹੀਦ ਹੋਏ ਨੇ ਇੱਥੋਂ, ਸੰਤ ਚਰਨ ਸਿੰਘ ਲੌਂਗੋਵਾਲ ਹੋਏ ਨੇ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੌਕਾ ਬਖਸ਼ਤਾ, ਪਰਮਾਤਮਾ ਨੇ ਮੌਕਾ ਬਖਸ਼ਤਾ, ਡਿਵੈਲਪਮੈਂਟ ਕਰਾਉਣੀ, ਵਿਕਾਸ ਕਰਾਉਣਾ, ਇਹ ਤਾਂ ਸਾਡੀ ਨੈਤਿਕ ਜ਼ਿੰਮੇਵਾਰੀ ਹੈ ਤੇ ਉਸੇ ਨੂੰ ਮੁੱਖ ਰੱਖ ਕੇ ਹੋਏ ਕੰਮ ਕਰ ਰਹੇ ਹਾਂ।
ਕੇਂਦਰੀ ਗ੍ਰਹਿ ਮੰਤਰੀ ਇੱਕ ਅੱਜ ਬਿੱਲ ਲੈ ਕੇ ਆ ਰਹੇ ਨੇ, ਕੇਂਦਰੀ ਗ੍ਰਹਿ ਮੰਤਰੀ ਅੱਜ ਇੱਕ ਬਿੱਲ ਲੈ ਕੇ ਆ ਰਹੇ ਨੇ ਜਿਸ ਦੇ ਵਿੱਚ ਪ੍ਰਾਵਧਾਨ ਹੈ ਕਿ ਕੋਈ ਵੀ ਜਿਹੜਾ ਐਮਪੀ ਹੈ, ਭਾਵੇਂ ਐਮਐਲਏ ਹੈ ਜਾਂ ਸੀਐਮ ਪਦ ਤੱਕ ਦਾ ਤੇ ਪੀਐਮ ਪਦ ਤੱਕ ਦਾ ਅਹੁਦੇਦਾਰ ਹੋਵੇਗਾ, ਜੇ ਕਿਸੇ ਕ੍ਰਾਈਮ ਦੇ ਅੰਦਰ ਉਹਨੂੰ 30 ਦਿਨਾਂ ਦੀ ਸਜ਼ਾ ਹੁੰਦੀ ਆ ਤਾਂ ਅਹੁਦਾ ਉਹਨਾਂ ਦਾ ਖਤਮ ਮੰਨਿਆ ਜਾਵੇਗਾ।
ਹਾਂਜੀ,
ਇਸ ਬਿੱਲ ਨੂੰ ਕਿਵੇਂ ਦੇਖਦੇ?
ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਤੁਹਾਡੇ ਵਾਂਗੂ ਮੈਂ ਵੀ ਅੱਜ ਹੀ ਅਖਬਾਰ ਦੇ ਵਿੱਚ ਪੜ੍ਹਿਆ ਕਿ 3 ਬਿੱਲ ਇਹਦੇ ਸੰਬੰਧ ਦੇ ਵਿੱਚ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ। ਨੰਬਰ 1 ਤਾਂ ਇਸ ਗੱਲ ਦੇ ਨਾਲ ਅਸੀਂ 100% ਸਹਿਮਤ ਹਾਂ ਕਿ ਰਾਜਨੀਤੀ ਦੇ ਵਿੱਚੋਂ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਜਾਂ ਕ੍ਰਾਈਮ ਹੈ ਉਹ 100% ਖਤਮ ਹੋਣਾ ਚਾਹੀਦਾ ਹੈ, ਇਸ ਗੱਲ ਦੇ ਉੱਪਰ ਸਹਿਮਤ ਹਾਂ। ਪਰ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਇਹ ਵੀ ਦੇਖਿਆ ਹੋਊਗਾ ਕਿ ਕੇਂਦਰ ਸਰਕਾਰ ਵੱਲੋਂ, ਭਾਜਪਾ ਵੱਲੋਂ ਖਾਸ ਤੌਰ ਤੇ ਜਿਹੜੇ ਆਪਦੇ ਸਿਆਸੀ ਵਿਰੋਧੀ ਨੇ ਉਹਨਾਂ ਦੇ ਉੱਪਰ ਝੂਠੇ ਬੇਬੁਨਿਆਦ ਮਨਘੜਤ ਕੇਸ ਪਾ ਕੇ ਉਹਨਾਂ ਨੂੰ ਅੰਦਰ ਬੰਦ ਕੀਤਾ ਜਾਂਦਾ ਹੈ ਤੇ ਇਹੋ ਜਿਹੇ ਜੇ ਵਾਕਿਆ ਹੋਣਗੇ, ਇਹੋ ਜਿਹੇ ਜੇ ਉਹਨਾਂ ਕਾਨੂੰਨ ਦੀ ਦੁਰਵਰਤੋਂ ਦੁਬਾਰਾ ਕਰਨ ਦੀ ਜੇ ਉਹਨਾਂ ਦੀ ਮਨਸ਼ਾ ਦੇ ਨਾਲ ਲਿਆ ਰਹੇ ਤੇ ਮਾੜੀ ਗੱਲ ਹੈ, ਗਲਤ ਗੱਲ ਹੈ, ਕਿਉਂਕਿ ਇਹਦਾ ਮਤਲਬ ਤਾਂ ਇਹ ਹੋਇਆ ਕਿ ਤੁਸੀਂ ਆਪਦੇ ਕਿਸੇ ਸਿਆਸੀ ਵਿਰੋਧੀ ਨੂੰ ਤੁਸੀਂ 30 ਦਿਨਾਂ ਦੇ ਲਈ ਮਹਿਜ਼ ਅੰਦਰ ਕਰ ਦਿਓ ਤੇ ਉਹਨੂੰ ਅਸਤੀਫਾ ਜਿਹੜਾ ਉਹ ਦੇਣਾ ਪਊਗਾ। ਸੋ ਅਸੀਂ ਗੱਲ ਬੜੀ ਸਪਸ਼ਟ ਹੈ ਕਿ ਅਸੀਂ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਸਾਡੀ ਸਾਰਿਆਂ ਦੀ ਸੋਚ ਹੈ ਕਿ ਪੋਲਿਟਿਕਸ ਦੇ ਵਿੱਚੋਂ ਕ੍ਰਾਈਮ ਖਤਮ ਹੋਣਾ ਚਾਹੀਦਾ ਹੈ, ਪਰ ਪੋਲਿਟਿਕਸ ਨੂੰ, ਤਾਕਤ ਨੂੰ ਤੁਸੀਂ ਆਪਦੇ ਸਿਆਸੀ ਵਿਰੋਧੀਆਂ ਨੂੰ ਖਤਮ ਕਰਨ ਦੇ ਲਈ ਵਰਤੋ, ਉਹ ਗੱਲ ਗਲਤ ਹੈ, ਉਹ ਨਜਾਇਜ਼ ਹੈ, ਉਹ ਨਹੀਂ ਹੋਣੀ ਚਾਹੀਦੀ ਕਿ ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ 10-11 ਸਾਲ ਮੋਦੀ ਸਰਕਾਰ ਔਰ ਬੀਜੇਪੀ ਕਰਦੀ ਰਹੀ ਹੈ।
ਹੜ੍ਹ ਦੀ ਸਥਿਤੀ ਕਿਸ ਤਰ੍ਹਾਂ ਦੀ ਕੰਟਰੋਲ ਚ ਹੈ ਜੀ?
ਹਾਂਜੀ, ਹਾਂ, ਹੜ੍ਹ ਦੇਖੋ ਪੰਜਾਬ ਦੇ ਵਿੱਚ ਮੀਂਹ ਬਹੁਤ ਪਏ ਨੇ, ਪਹਾੜੀ ਇਲਾਕਿਆਂ ਦੇ ਵਿੱਚ ਵੀ ਪਏ ਨੇ ਤੇ ਉਹਦੇ ਲਈ ਜਿਹੜੇ ਤਿੰਨ ਚਾਰ ਡਿਸਟ੍ਰਿਕਟ ਖਾਸ ਤੌਰ ਤੇ ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਦੀ ਬੈਲਟ ਹੈ ਜਿਹੜੀ, ਉਹ ਕਾਫੀ ਪ੍ਰਭਾਵਿਤ ਹੈ, ਪਰ ਫਿਰ ਵੀ ਸਰਕਾਰ ਪੂਰੀ ਸਤਰਕ ਹੈ।
ਹੜ੍ਹ ਦੀ ਸਥਿਤੀ ਹੈ ਜਿਹੜੀ,
ਐਡਮਿਨਿਸਟ੍ਰੇਸ਼ਨ, ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਉਹਨਾਂ ਨੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ ਤੇ ਅੱਜ ਹੀ ਅਸੀਂ ਮਿਨਿਸਟਰਸ ਨੂੰ ਡਿਪਿਊਟ ਕਰ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਕਿ ਜਿਹੜੇ ਕਿ ਹਰ ਜ਼ਿਲ੍ਹੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੋ ਦੋ ਮੰਤਰੀ ਡਿਪਿਊਟਡ ਰਹਿਣਗੇ ਤੇ ਜਿਹੜੇ ਹੈਲਥ ਮਿਨਿਸਟਰ ਔਰ ਐਨੀਮਲ ਹਸਬੈਂਡਰੀ ਮਿਨਿਸਟਰ, ਖੇਤੀਬਾੜੀ ਮਿਨਿਸਟਰ ਖੁੱਡੀਆਂ ਜੀ, ਡਾਕਟਰ ਬਲਬੀਰ ਸਿੰਘ ਜੀ ਔਰ ਬਰਿੰਦਰ ਗੋਇਲ ਜੀ, ਜਿਨ੍ਹਾਂ ਦੇ ਮਹਿਕਮਾ ਹੈ ਇਰੀਗੇਸ਼ਨ ਦਾ, ਉਹਨਾਂ ਦੀ ਡਿਊਟੀ ਸਾਰੇ ਜ਼ਿਲ੍ਹਿਆਂ, ਸਾਰੇ ਪੰਜਾਬ 'ਚ ਹੋਏਗੀ ਤੇ ਦੋ ਦੋ ਮੰਤਰੀ ਨੇ ਜਿਹੜੇ ਉਹ ਪੱਕੇ ਲਗਾਏ ਜਾ ਰਹੇ ਨੇ ਜ਼ਿਲ੍ਹਿਆਂ ਦੇ ਵਿੱਚ। ਇੱਕ ਹੈਲਪਲਾਈਨ ਨੰਬਰ ਜਿਹੜਾ ਉਹ ਵੀ ਜਾਰੀ ਕੀਤਾ ਜਾ ਰਿਹਾ। ਸੋ ਐਜ਼ ਆਫ now ਅੱਜ ਦੀ ਘੜੀ ਸਾਰਾ ਕੰਮ ਹੈ ਜਿਹੜਾ ਉਹ ਸਰਕਾਰ ਦੇ ਕੰਟਰੋਲ ਦੇ ਵਿੱਚ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕਿਸੇ ਤਰ੍ਹਾਂ ਦਾ ਕੋਈ ਜਾਨੀ?
ਨਹੀਂ, ਹਜੇ ਐਜ਼ ਸੱਚ ਪ੍ਰਮਾਤਮਾ ਵੱਲੋਂ ਦੀ, ਪ੍ਰਮਾਤਮਾ ਦੀ ਮਿਹਰ ਹੈ ਕਿ ਉਸ ਪੱਖੋਂ ਹਜੇ ਬਚਤ ਹੈ, ਪਰ ਫਿਰ ਵੀ ਪੂਰੀ ਪੁਖਤਾ ਨਜ਼ਰ ਹੈ ਜਿਹੜੀ ਉਹ ਸਰਕਾਰ ਵੱਲੋਂ ਰੱਖੀ ਜਾ ਰਹੀ ਹੈ। ਠੀਕ ਹੈ ਜੀ।
ਸਰ ਹੋ।
40 ਦੀ 40।